PUNJAB DASTAVEZ channel ਦੇ ਦਰਸ਼ਕਾਂ ਲਈ ਅੱਜ ਅਸੀਂ ਲੈ ਕੇ ਆਏ ਹਾਂ ਵਿਸ਼ੇਸ਼ ਮੁਲਾਕਾਤ। ਟੋਰਾਂਟੋ ਦੀ ਇੱਕ ਜਥੇਬੰਦੀ ਐਲਸਪੈਥ ਹੈਵਰਥ ਸੈਂਟਰ ਫਾਰ ਵੂਮਨ, ਉਹਨਾਂ ਦੇ ਜਿਹੜੇ ਐਗਜ਼ੈਕਟਿਵ ਡਾਇਰੈਕਟਰ ਹੈ ਮੈਡਮ ਸੁੰਦਰ ਸਿੰਘ ਸਾਡੇ ਨਾਲ ਨੇ। ਗੱਲਾਂ ਅੱਜ ਪ੍ਰੈਸ ਕਾਨਫਰੰਸ 'ਚ ਬਹੁਤ ਕੁਝ ਹੋਈਆਂ। ਚੰਡੀਗੜ੍ਹ 'ਚ ਹੋਈ ਹੈ ਪ੍ਰੈਸ ਕਾਨਫਰੰਸ ਗੁਰੂ ਗ੍ਰੰਥ ਸਾਹਿਬ ਭਵਨ ਦੇ ਵਿੱਚ। ਇਹਨਾਂ ਤੋਂ ਅਸੀਂ ਕੁਝ ਅਲੱਗ ਪੁੱਛਾਂਗੇ। ਅਸੀਂ ਇਹਨਾਂ ਤੋਂ ਪੁੱਛਾਂਗੇ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਪੰਜਾਬੀ ਮੀਡੀਆ ਨਾਲ ਪਹਿਲੀ ਵਾਰੀ ਇੰਟਰੈਕਟ ਕੀਤਾ, ਉਹਨਾਂ ਨੂੰ ਕੀ ਮਹਿਸੂਸ ਹੋਇਆ, ਸਾਡੇ ਪੱਤਰਕਾਰਾਂ ਦੀ ਕੁਆਲਿਟੀ ਕੀ ਹੈ, ਉਹਨਾਂ ਦੀ ਇੰਟੈਲੀਜੈਂਟ ਜਿਹੜਾ ਲੈਵਲ ਹੈ, ਇੰਟੈਲੈਕਚੁਅਲ ਲੈਵਲ, ਉਹ ਕੀ ਹੈ। ਸਤਿ ਸ਼੍ਰੀ ਅਕਾਲ ਮੈਮ, ਕੀ ਲੱਗਿਆ ਜੀ ਤੁਹਾਨੂੰ ਪੰਜਾਬ ਦੇ ਪੱਤਰਕਾਰਾਂ ਬਾਰੇ, ਕੀ ਮਹਿਸੂਸ ਕਰਦੇ ਹੋ?
ਅੱਜ ਮੈਂ ਬਹੁਤ ਕੰਫਰਟੇਬਲ ਫੀਲ ਕਰ ਰਹੀ ਹਾਂ, ਬੜਾ ਐਨਕਰੇਜਡ ਫੀਲ ਕਰ ਰਹੀ ਹਾਂ ਮੀਡੀਆ ਦੇ ਇੱਥੇ ਲੋਕਾਂ ਨੂੰ ਮਿਲ ਕੇ, ਜਿਨ੍ਹਾਂ ਨੇ ਮੇਰੇ ਕੰਸਰਨਸ, ਇਹਨਾਂ ਦੇ ਜੇ ਪੰਜਾਬ ਦੇ ਬੱਚੀਆਂ ਹਨ, ਉਹਨਾਂ ਦੇ ਕੰਸਰਨਸ ਦੇ ਬਾਰੇ ਸੁਣ ਕੇ, ਧਿਆਨ ਨਾਲ ਸੁਣ ਕੇ, ਮੈਂ ਹੋਪ ਕਰਦੀ ਹਾਂ ਕਿ ਇਹ ਸਾਰੇ ਪੰਜਾਬ ਵਿੱਚ ਮੈਸੇਜ ਫੈਲਾਣਗੇ। ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਇੱਥੇ ਜਿਹੜਾ ਗਰੁੱਪ ਹੈ ਪੰਜਾਬ ਏਜੰਡਾ ਫੋਰਮ, ਉਹ ਇੱਕ ਬਹੁਤ ਸਟਰੋਂਗ ਗਰੁੱਪ ਹੈ। ਬੇਸ਼ੱਕ ਨਵਾਂ ਗਰੁੱਪ ਹੈ, ਮਗਰ ਇਹ ਗਰੁੱਪ ਵੱਡਾ ਹੋਰ ਸਟਰੋਂਗ ਬਣ ਜਾਏਗਾ। ਤੇ ਇਹ ਜਿਹੜੇ ਮੈਸੇਜਿਸ ਹੁਣ ਅੱਜ ਗਏ ਹਨ, ਇਹ ਅਕਾਲ ਤਖਤ ਤੱਕ ਪਹੁੰਚਣਗੇ, ਤਾਂ ਕਿ ਅਕਾਲ ਤਖਤ ਦੇ ਜੋ ਲੀਡਰਸ ਹਨ, ਉਹ ਇਕੱਠੇ ਹੋ ਕੇ ਰੀਅਲਾਈਜ਼ ਕਰਨ ਕਿ ਪੰਜਾਬ ਦੀ ਬੱਚੀਆਂ ਹਨ, ਉਹ ਤਕਲੀਫ ਫੇਸ ਕਰ ਰਹੀਆਂ ਹਨ ਕੈਨੇਡਾ ਵਿੱਚ, ਤੇ ਸਾਰੇ ਮਿਲ ਕੇ ਅਸੀਂ ਉਹਨਾਂ ਨੂੰ ਹੈਲਪ ਕਰੀਏ। ਤੇ ਮੈਂ ਇੱਥੇ ਦੇਖਿਆ ਕਿ ਇੱਥੇ ਕੋਆਪਰੇਸ਼ਨ ਬੜੀ ਹੈ ਤੇ ਵਿਲਿੰਗਨੈਸ ਹੈ ਕਿ ਜਿਹੜੇ ਬੱਚੇ ਗਏ ਹੋਏ ਨੇ ਕੈਨੇਡਾ ਪੰਜਾਬ ਤੋਂ, ਉਹਨਾਂ ਨੂੰ ਹੈਲਪ ਮਿਲਣੀ ਚਾਹੀਦੀ ਹੈ।
ਮੇਰਾ ਸਵਾਲ ਹਜੇ ਉਸ ਤਰ੍ਹਾਂ ਦਾ ਹੀ ਰਹਿ ਗਿਆ। ਮੈਂ ਪੁੱਛ ਰਿਹਾ ਕਿ ਜੋ ਜਰਨਲਿਜ਼ਮ ਤੁਸੀਂ ਪੰਜਾਬ 'ਚ ਵੇਖ ਰਹੇ ਹੋ, ਤੁਸੀਂ ਕੁਝ ਦਿਨ ਦੇ ਪੰਜਾਬ ਆਏ ਹੋਏ ਹੋ, ਤੁਸੀਂ ਇੱਥੇ ਅਖਬਾਰ ਵੀ ਵੇਖੇ ਹੋਣੇ ਆ, ਤੁਸੀਂ ਅੱਜ ਮੀਡੀਆ ਨਾਲ ਇੰਟਰੈਕਟ ਕੀਤਾ, ਸਾਡੇ ਜਿਹੜੇ ਪੱਤਰਕਾਰ ਭਾਈਚਾਰੇ ਦੇ ਲੋਕ ਹੈ ਉਹਨਾਂ ਦੀ ਤੁਸੀਂ ਜਿਹੜਾ IQ ਹੈ ਉਹਦੇ ਬਾਰੇ ਕੀ ਇੰਪ੍ਰੈਸ਼ਨ ਗੈਦਰ ਕੀਤਾ?
IQ ਦੇ ਬਾਰੇ ਮੈਂ ਕੁਛ ਨਹੀਂ ਦੱਸ ਸਕਦੀ, ਪਰ ਮੈਂ ਇਹ ਦੇਖਿਆ ਕਿ ਜਿਹੜੇ ਇੱਥੇ ਦਾ ਮੀਡੀਆ ਹੈ, ਉਹ ਮੀਡੀਆ ਵਿੱਚ ਕੀਨ ਇੰਟਰਸਟ ਹੈ ਕਿ ਇੱਧਰੋਂ ਜਿਹੜੇ ਬੱਚੇ ਕੈਨੇਡਾ ਜਾ ਰਹੇ ਨੇ, ਉਹਨਾਂ ਨਾਲ ਕੀ ਹੋ ਰਿਹਾ ਹੈ। ਇੱਥੇ ਜਿਹੜੇ ਮੀਡੀਆ ਦੇ ਲੋਕ ਹਨ, ਜਵਾਨ ਬੱਚੇ ਹਨ, ਬਜ਼ੁਰਗ ਹਨ, ਜਿਹੜੇ ਐਕਸਪੀਰੀਅੰਸ ਲੋਕ ਹਨ, ਉਹ ਸਾਰੇ ਮਿਲ ਕੇ ਇੱਕ ਤਰ੍ਹਾਂ ਦਾ they want to find a way to help the kids, the children of Punjab.
ਉਹਨਾਂ ਦੀ ਇਨਕੁਇਜ਼ਿਟਿਵਨੈਸ ਕਿੱਦਾਂ ਦੀ ਸੀ? The quality of questioning you, ਕਿਸ ਕਿਸਮ ਦੇ ਤੁਹਾਨੂੰ ਸਵਾਲ ਪੁੱਛੇ? ਇਨਕੁਇਜ਼ਿਟਿਵ ਸੀਗੇ ਜਾਂ ਬਲੈਂਡ ਸੀਗੇ? ਇੱਕ ਮਤਲਬ ਕਿ ਰੂਟੀਨ ਵੀ ਇੱਕ ਵਿਸ਼ਾ ਦੇਖ ਲਿਆ ਵੀ ਅੱਜ ਇੱਥੇ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਹੋਣੀ ਆ, ਉਹਨਾਂ ਦੀ ਹਾਲਤ ਬੜੀ ਮਾੜੀ ਹੈ, ਸਾਰੇ ਜਿਹੜੇ ਪੱਤਰਕਾਰ ਇੱਕੋ ਹੀ ਸਵਾਲ ਪੁੱਛਦੇ ਰਹੇ, ਕੋਈ ਨਵੀਂ ਚੀਜ਼ ਵੀ ਕਿਸੇ ਨੇ ਕੀਤੀ?
ਨਹੀਂ, ਕਿਊਰੀਓਸਿਟੀ ਹਰ ਮੀਡੀਆ ਦੇ ਸੋਰਸ ਵਿੱਚ ਹੈ ਸੀ। ਹਰ ਕਿਸੇ ਨੇ ਡਿਫਰੈਂਟ ਤਰ੍ਹਾਂ ਦੇ ਸਵਾਲ ਪੁੱਛੇ, ਮਗਰ ਕਿਊਰੀਓਸਿਟੀ ਸੀ ਕਿ ਕੈਨੇਡਾ ਵਿੱਚ ਹੋ ਕੀ ਰਿਹਾ। ਕੋਈ ਜਾਣਨਾ ਚਾਹੁੰਦਾ ਸੀ ਕਿ ਬੱਚੇ ਉੱਥੇ ਹਿਊਮਨ ਟ੍ਰੈਫਿਕਿੰਗ ਫੇਸ ਕਰਨ, ਫਲੈਸ਼ ਟ੍ਰੇਡ ਜੋ ਫੇਸ ਕਰਨ, ਉਹ ਪ੍ਰੋਬਲਮ ਕਿਹੋ ਜਿਹੀ ਹੈ, ਸੋਲਿਊਸ਼ਨ ਕੀ ਹੋ ਸਕਦੇ ਹਨ। ਤੇ ਕਈ ਜਿਹੜੇ ਮੀਡੀਆ ਵਾਲੇ ਲੋਕ ਸਨ, ਉਹ ਜਾਣਨਾ ਚਾਹੁੰਦੇ ਸੀ ਕਿ ਉੱਥੇ ਜੋ ਚੋਰੀਆਂ ਹੋ ਰਹੀਆਂ ਨੇ, ਕਿਉਂ ਹੋ ਰਹੀਆਂ, ਡਰੱਗਸ ਔਰ ਐਲਕੋਹਲ ਜਿਹੜੇ ਬੱਚੇ ਲੈ ਰਹੇ ਨੇ, ਕਿਉਂ ਲੈ ਰਹੇ ਹਨ। ਤੇ ਹਰ ਤਰ੍ਹਾਂ ਦੇ ਸਵਾਲ ਆਏ ਸੀ ਸਭ ਮੇਰੇ ਕੋਲ ਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਜਿਹੜੇ ਸਵਾਲ ਸਨ, ਉਹਨਾਂ ਦੇ ਜਵਾਬ ਦੇ ਸਕਾਂ। ਪਰ ਜਿਹੜੇ ਮੀਡੀਆ ਇੱਥੇ ਦਾ ਬੜਾ ਕੰਫਰਟੇਬਲ ਹੈ, ਬਹੁਤ ਅੱਛਾ ਲੱਗਿਆ, ਬਹੁਤ ਫਰੈਂਡਲੀ ਸਨ, ਬਹੁਤ ਪਿਆਰ ਵਾਲੇ ਹੈ।
ਚਲੋ, ਥੋੜ੍ਹਾ ਜਿਹਾ ਸਾਨੂੰ ਹੋਰ ਅਵੇਅਰ ਕਰ ਦਿਓ, ਪੰਜਾਬੀ ਮੀਡੀਆ ਤੁਹਾਡੇ ਟੋਰਾਂਟੋ 'ਚ ਵੀ ਬੈਠਾ। ਮੈਂ ਸੁਣ ਰਿਹਾ ਇੱਥੇ ਸਾਨੂੰ ਪਤਾ ਲੱਗਦਾ ਜਿਹਨੂੰ ਹੋਰ ਕੱਖ ਕਰਨਾ ਨਹੀਂ ਆਉਂਦਾ, ਜਿਹੜਾ ਇੱਥੋਂ ਅਨਪੜ੍ਹ ਬੰਦਾ ਜਾਂਦਾ, ਉੱਥੇ ਰੇਡੀਓ ਚਲਾ ਲੈਂਦਾ। ਟੋਰਾਂਟੋ ਕੈਨੇਡਾ 'ਚ ਜਾ ਕੇ ਰੇਡੀਓ ਜੌਕੀ ਬਣ ਜਾਂਦਾ, ਖਬਰਾਂ ਦੇਣ ਲੱਗ ਜਾਂਦਾ। ਹਾਂਜੀ, ਅਤੇ ਇੱਦਾਂ ਇਸ ਕਿਸਮ ਦੀ ਕੁਆਲਿਟੀ ਆਫ ਜਰਨਲਿਜ਼ਮ ਤੁਹਾਡੇ ਉੱਥੇ ਟੋਰਾਂਟੋ ਦੇ ਵਿੱਚ ਪੰਜਾਬੀ ਮੀਡੀਆ ਦੀ ਸਾਨੂੰ ਸੁਣਨ 'ਚ ਮਿਲਦਾ। ਕੁਛ ਮੈਂ ਜਾ ਕੇ ਵੀ ਅਬਜ਼ਰਵ ਕੀਤਾ ਕਿ ਉੱਥੇ ਜਿਹੜੇ ਜਿਹੜੇ ਅਨਟ੍ਰੇਨਡ ਲੋਕ ਆ, ਜਿਨ੍ਹਾਂ ਨੂੰ ਖਬਰ ਬਣਾਉਣੀ, ਸਮਝਣੀ, ਕਹਿਣੀ, ਬੋਲਣੀ, ਲਿਖਣੀ ਆਉਂਦੀ ਹੀ ਨਹੀਂ, ਉਹ ਉੱਥੇ ਵੱਡੇ ਵੱਡੇ ਪੱਤਰਕਾਰ ਬਣ ਜਾਂਦੇ ਆ।
ਮੈਂ ਇਸ ਦੇ ਬਾਰੇ ਕਮੈਂਟ ਨਹੀਂ ਕਰ ਸਕਦੀ ਵੀਰ ਜੀ। I have no idea ਕਿ ਉੱਥੇ ਕੀ ਕੈਲੀਬਰ ਹੈ। ਹਾਂ, ਉੱਥੇ ਮੀਡੀਆ ਕਾਫੀ ਐਕਟਿਵ ਹੈ, ਪਰ ਮੈਂ ਇਹ ਜਾਣਦੀ ਹਾਂ ਜ਼ਰੂਰ ਕਿ ਇੱਥੇ ਦੇ ਜਿਹੜੇ ਲੋਕ ਹਨ, ਉਹ ਐਜੂਕੇਟਿਡ ਹਨ, some of them are PhDs। ਇੱਥੇ ਦਾ ਜਿਹੜਾ ਕੈਲੀਬਰ ਹੈ, ਬਹੁਤ ਹਾਈ ਹੈ, ਪਰ ਉੱਥੇ ਦੀ ਮੀਡੀਆ ਦੇ ਬਾਰੇ ਮੈਂ ਕੁਝ ਵੀ ਨਹੀਂ ਬੋਲ ਸਕਦੀ।
ਹਾਂ, ਤੁਸੀਂ ਮੇਰਾ ਖਿਆਲ ਥੋੜ੍ਹਾ ਜਿਹਾ ਰਿਜ਼ਰਵ ਰੱਖਣਾ ਚਾਹੁੰਦੇ ਹੋ, you want to play safe. ਖੈਰ, ਜੋ ਇੱਥੇ ਦਾ ਜਰਨਲਿਜ਼ਮ ਹੈ, I think ਇੱਥੋਂ ਦੀ ਕੁਆਲਿਟੀ ਸਾਡੀ ਬਹੁਤ ਅੱਛੀ ਹੈ। ਇੱਥੋਂ ਦੇ ਪੱਤਰਕਾਰਾਂ ਦਾ ਲੈਵਲ ਜਿਹੜਾ ਹੈਗਾ, ਉਹ ਕੈਨੇਡੀਅਨ ਪੰਜਾਬੀ ਮੀਡੀਆ ਦੇ ਲੈਵਲ ਨਾਲੋਂ ਕਿਤੇ ਕਿਤੇ ਜ਼ਿਆਦਾ ਹੈ, ਕਿਉਂਕਿ they are trained, educated ਆ। ਅਤੇ ਮੈਂ ਇਹ ਵੇਖਣ 'ਚ ਆਇਆ, ਜਦੋਂ ਮੈਂ ਉੱਥੇ ਪਹਿਲਾਂ ਇੰਟਰੈਕਟ ਕਰਦਾ ਰਿਹਾ, ਮੈਂ ਕੁਛ ਰੇਡੀਓ ਸਟੇਸ਼ਨ ਨਾਲ ਵੀ ਕੰਮ ਕੀਤਾ ਹੈ, ਉੱਥੇ ਜਿਹੜਾ ਲੈਵਲ ਆਫ ਜਰਨਲਿਜ਼ਮ ਹੈ ਪੰਜਾਬੀ ਮੀਡੀਆ the, it's too poor. ਔਰ ਅਫਸੋਸ ਹੁੰਦਾ ਕਿ ਉੱਥੋਂ ਦੇ ਜਿਹੜੇ ਰੂਲਸ ਰੈਗੂਲੇਸ਼ਨਸ ਹੈ ਕੈਨੇਡਾ ਦੇ, ਉਹ 'ਤੇ ਕੋਈ ਪ੍ਰਤੀਬੰਧ ਨਹੀਂ ਲਾਉਂਦੇ ਵੀ ਜੋ ਬੰਦਾ ਮਤਲਬ ਕਿ ਜਿਹਨੂੰ ਥੋੜ੍ਹੇ ਜਿਹੇ ਪੰਜਾਬੀ ਬੋਲਣੀ ਆ ਗਈ, ਹਾਂਜੀ, ਉਹ ਮਾਈਕ ਫੜਦਾ ਅਤੇ ਰੇਡੀਓ 'ਤੇ ਪਹੁੰਚ ਜਾਂਦਾ।
ਕਿਉਂਕਿ ਉੱਥੇ ਓਪਰਚੁਨਿਟੀਜ਼ ਹਨ, ਸੋ ਉਹ ਅਗਰ ਓਪਰਚੁਨਿਟੀ ਸਾਹਮਣੇ ਆਉਂਦੀ ਹੈ ਤਾਂ ਫਿਰ ਉਹ they take over। ਪਰ ਕੁਝ ਕੰਮ ਜੋ ਉੱਥੇ ਮੀਡੀਆ ਕਰ ਰਿਹਾ, ਉਹ ਅੱਛਾ ਕਰ ਰਿਹਾ। ਪੰਜਾਬੀ ਬੋਲੀ ਹੈ, ਉਸ ਨੂੰ ਪ੍ਰਮੋਟ ਕਰਨਾ ਉੱਥੇ ਉਹ ਅੱਛਾ ਕੰਮ ਹੋ ਰਿਹਾ। ਤੇ ਜਿਹੜੇ ਬੱਚਿਆਂ ਦੀਆਂ ਪ੍ਰੋਬਲਮਸ ਆ ਰਹੀਆਂ, ਕੁਝ ਮੀਡੀਆ ਉਹ ਅੱਛਾ ਕੰਮ ਕਰ ਰਹੀਆਂ। ਪਰ ਇੱਥੇ ਜਿਹੜੀ ਮੀਡੀਆ ਹੈ ਪੰਜਾਬ ਦੀ, ਇਹਨਾਂ 'ਚ ਪੈਸ਼ਨ ਹੈ, ਇਹਨਾਂ 'ਚ ਦਰਦ ਹੈ, ਇਹਨਾਂ 'ਚ ਇਮੋਸ਼ਨ ਹੈ ਕਿ ਉੱਥੇ ਦੇ ਇੱਧਰੋਂ ਜਿਹੜੇ ਬੱਚੇ ਉੱਥੇ ਜਾ ਰਹੇ ਹਨ, ਉਹਨਾਂ ਨਾਲ ਕੀ ਹੋ ਰਿਹਾ। ਉਹ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹਨ ਔਰ ਬਹੁਤ ਇੰਟਰਸਟ ਦਿਖਾ ਰਹੇ ਹਨ ਔਰ they are determined ਕਿ ਉਹਨਾਂ ਨੂੰ ਇਨਫੋਰਮੇਸ਼ਨ ਮਿਲੇ।
ਇਹ ਸਨ ਮੈਡਮ ਸੁੰਦਰ ਸਿੰਘ। ਅੱਜ ਦੀ ਪ੍ਰੈਸ ਕਾਨਫਰੰਸ ਦਾ ਨਿਚੋੜ ਦੱਸ ਦਿੰਦਾ। ਇਹਨਾਂ ਨੇ ਕਿਹਾ ਕਿ ਜਿਹੜੇ ਬੱਚੇ ਇੱਧਰੋਂ ਜਾ ਰਹੇ ਨੇ, ਉਹਨਾਂ ਦੀ ਹਾਲਤ ਉੱਥੇ ਅੱਛੀ ਨਹੀਂ, ਓਪਰਚੁਨਿਟੀਜ਼ ਦੀ ਕਮੀ ਹੈ, ਜੌਬਸ ਹੈ ਨਹੀਂ, ਰਹਿਣ ਦਾ ਜਿਹੜਾ ਪ੍ਰਬੰਧ ਹੈ ਉਹ ਬਹੁਤ ਔਖਾ ਹੋ ਗਿਆ, ਚੀਜ਼ਾਂ ਮਹਿੰਗੀਆਂ ਹੋ ਗਈਆਂ ਅਤੇ ਫਿਰ ਉੱਥੇ ਐਕਸਪਲੋਇਟੇਸ਼ਨ ਹੋ ਰਹੀ ਹੈ, ਕੁੜੀਆਂ ਦੀ ਵੀ ਹੋ ਰਹੀ ਹੈ, ਮੁੰਡਿਆਂ ਦੀ ਵੀ ਹੋ ਰਹੀ ਹੈ। ਅਤੇ ਉਸ ਨੂੰ ਇਹਨਾਂ ਨੇ ਹਾਈਲਾਈਟ ਕੀਤਾ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ। ਕਾਫੀ ਸਾਰੇ ਮੀਡੀਆ ਪਰਸਨਸ ਆਏ ਅਤੇ ਨਾਲ ਇਸ ਇੰਟਰਵਿਊ ਦਾ ਮਕਸਦ ਇਹ ਹੈ ਕਿ ਜਿਹੜੇ ਪੇਰੈਂਟਸ ਨੇ, ਮਾਂ ਪਿਓ ਜਿਹੜੇ ਪੰਜਾਬ 'ਚ ਬੈਠੇ ਆ ਔਰ ਬੱਚੇ ਉਹਨਾਂ ਨੂੰ ਜ਼ੋਰ ਪਾ ਰਹੇ ਆ ਕੈਨੇਡਾ ਜਾਣਾ ਹੈ, ਉਹ ਜਰਾ ਸਤਰਕ ਹੋ ਜਾਣ, ਉਹ ਸਤਰਕ ਹੋ ਜਾਣ ਆਪਣੀਆਂ ਬੇਟੀਆਂ ਬਾਰੇ, ਉਹ ਸਤਰਕ ਹੋ ਜਾਣ ਆਪਣੇ ਮੁੰਡਿਆਂ ਬਾਰੇ ਅਤੇ ਫਿਰ ਕੋਈ ਫੈਸਲਾ ਲੈਣ। ਲੇਟੈਸਟ ਨਿਊਜ਼ ਤਾਂ ਇਹ ਹੈ, ਮੋਰ ਦੈਨ 50% ਜਿਹੜਾ outflow of students from Punjab ਹੈ, ਉਹਦੇ 'ਚ ਕਮੀ ਆ ਗਈ ਹੈ, ਲੋਕੀ ਘੱਟ ਜਾਣ ਲੱਗ ਗਏ ਹੈ ਕਿਉਂਕਿ ਉੱਥੋਂ ਦੇ ਮੈਸੇਜਸ ਇੱਦਾਂ ਦੇ ਆ ਰਹੇ ਹੈ। ਬਾਕੀ ਜੋ ਭਾਰਤ ਅਤੇ ਕੈਨੇਡਾ ਦੇ ਰਿਸ਼ਤੇ ਜਿਸ ਤਰ੍ਹਾਂ ਦੇ ਚੱਲ ਰਹੇ ਹੈ ਡਿਪਲੋਮੈਟਿਕ ਤੌਰ 'ਤੇ, ਉਹ ਸਾਰਿਆਂ ਨੂੰ ਪਤਾ ਭਲੀ ਭਾਂਤੀ। ਪੋਲੀਟੀਕਲ ਇਫੈਕਟ ਜਿਹੜਾ ਉਹ ਦੋਵਾਂ ਕਮਿਊਨਿਟੀਜ਼ 'ਤੇ ਇੱਧਰ ਤੇ ਉੱਧਰ ਪੈ ਰਿਹਾ। ਫਲਾਈਟਾਂ ਤੁਹਾਨੂੰ ਪਤਾ ਹੀ ਹੈ ਜਿਵੇਂ ਬੰਦ ਹੋ ਗਈਆਂ ਸੀ, ਵੀਜ਼ੇ ਬੰਦ ਹੋ ਗਏ ਸੀ, ਜਿਵੇਂ ਇੱਥੇ ਇੰਡੀਆ ਦੀ ਗਵਰਨਮੈਂਟ ਨੇ ਜੋ ਰੁਖ ਕੈਨੇਡਾ ਦੀ ਸਰਕਾਰ ਵੱਲ ਰੱਖਿਆ ਜਾਂ ਕੈਨੇਡਾ ਦੀ ਸਰਕਾਰ ਜਿਸ ਕਿਸਮ ਦਾ ਰਵੱਈਆ ਭਾਰਤ ਵੱਲ ਰੱਖਦੀ ਹੈ, ਉਹ ਬਹੁਤ ਹੀ ਅਸੁਖਾਵਾਂ ਹੈ। ਸੋ ਇਹ ਸਾਰੀ ਚੀਜ਼ਾਂ ਨੂੰ ਵੇਖਦੇ ਹੋਏ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਅੱਜ ਇੱਥੇ ਸੰਪੰਨ ਹੁੰਦੀ ਹੈ ਅਤੇ ਮੈਂ ਆਪਣੀ ਇੰਟਰਵਿਊ ਵੀ ਇੱਥੇ ਖਤਮ ਕਰਦਾ ਜੀ। ਮੈਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।
ਪੰਜਾਬ ਏਜੰਡਾ ਫੋਰਮ ਵੱਲੋਂ ਜਿਹੜੀ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਆ, ਮੈਂ ਥੋੜੀ ਇੰਟਰੋਡਕਸ਼ਨ ਦੇਦਾ। ਮੇਰੇ ਨਾਲ ਸੇਵਾ ਸਿੰਘ ਜੀ ਆ ਪੰਜਾਬ ਏਜੰਡਾ ਫੋਰਮ ਤੋਂ, ਮੈਡਮ ਸੁੰਦਰ ਸਿੰਘ ਜੀ ਹੈ ਕੈਨੇਡਾ ਤੋਂ। ਅੱਜ ਜਿਹੜੀ ਗੱਲਬਾਤ ਕਰਾਂਗੇ, ਇੱਕ ਸੰਸਥਾ ਹੈ ਕੈਨੇਡਾ ਜਿਹੜੀ ਐਲਪਸ ਹੇਵਰਥ ਸੈਂਟਰ ਫਾਰ ਵਿਮਨ, ਜਿਹੜੀ ਏਸ਼ੀਅਨ ਔਰਤਾਂ, ਖਾਸ ਕਰਕੇ ਪੰਜਾਬੀ ਔਰਤਾਂ ਨਾਲ ਉੱਥੇ ਜੋ ਹਾਲਾਤ ਵਾਪਰ ਰਹੇ ਹੈ, ਉਹਨਾਂ 'ਚ ਇਹ ਸੰਸਥਾ ਮਦਦ ਕਰਦੀ ਹੈ। ਔਰ ਇਹ ਨਵੀਂ ਸੰਸਥਾ ਨਹੀਂ ਹੈ, 33 ਸਾਲ ਪੁਰਾਣੀ ਸੰਸਥਾ ਹੈ। ਇਹ ਜਿਹੜੀ ਸੰਸਥਾ ਖੜੀ ਹੋਈ ਸੀ ਇੱਕ ਬ੍ਰਿਟਿਸ਼ ਟਾਈਮ ਦੇ ਵਿੱਚ, ਅੰਗਰੇਜ਼ਾਂ ਦੇ ਜ਼ਮਾਨੇ 'ਚ, ਇੱਕ ਇੰਡੀਆ 'ਚ ਕੋਈ ਮਿਨਿਸਟਰ ਸੀਗੇ ਅੰਗਰੇਜ਼, ਉਹਨਾਂ ਦੀ ਬੇਟੀ ਸੀ ਇਹ। ਉਹ ਫਿਰ ਇੱਥੋਂ ਚਲੇ ਗਏ ਇੰਗਲੈਂਡ, ਉੱਥੇ ਸਟੱਡੀ ਕੀਤੀ, ਬਾਅਦ 'ਚੋਂ ਕੈਨੇਡਾ ਚਲੇ ਗਏ। ਕੈਨੇਡਾ 'ਚ ਉਹਨੇ ਦੇਖਿਆ ਕਿ ਕਿਸ ਤਰੀਕੇ ਨਾਲ ਔਰਤਾਂ ਨਾਲ ਉੱਥੇ ਜੋ ਹਾਲਾਤ ਵਾਪਰਦੇ ਆ, ਤੇ ਅੱਜ ਤਾਂ ਹਾਲਾਤ ਬਦਲ ਗਏ ਆ, ਤੇ ਉਹਨਾਂ ਨੇ ਸੋਚਿਆ ਕਿ ਅਸੀਂ ਮਦਦ ਕਰੀਏ। ਤੇ ਅੱਜ ਪੰਜਾਬ 'ਚ ਇਸ ਲਈ ਗੱਲ ਕਰ ਰਹੇ ਹਾਂ ਕਿ ਪੰਜਾਬੀ ਔਰਤਾਂ ਨਾਲ ਉਦੋਂ ਜ਼ਿਆਦਾ ਮਾੜੇ ਹਾਲਾਤ ਸੀਗੇ ਤੇ ਉਹ ਹੁਣ ਬਦ ਤੋਂ ਬਦਤਰ ਹੋਏ ਆ। ਉਸ ਮਾਮਲੇ 'ਚ ਗੱਲਬਾਤ ਕਰਨਗੇ।
ਜਿਹੜੇ ਆਪਣੇ ਕੋਲ ਮੈਡਮ ਸੁੰਦਰ ਸਿੰਘ ਜੀ ਬੈਠੇ ਹੈ ਤੇ ਸਾਨੂੰ ਮਾਣ ਪ੍ਰਾਪਤ ਹੋਇਆ ਕਿ ਪੰਜਾਬ ਦੇ ਵਿੱਚ ਅਵੇਅਰਨੈਸ ਲਿਆਉਣ ਵਾਸਤੇ, ਲੋਕਾਂ ਨੂੰ ਜਾਗਰਤ ਕਰਨ ਵਾਸਤੇ, ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਜਾਗਰਤ ਕਰਨ ਵਾਸਤੇ ਇਹ ਸੰਸਥਾ ਉੱਥੇ ਵੀ ਕੰਮ ਕਰਦੀ ਹੈ ਤੇ ਪੰਜਾਬ 'ਚ ਪਹਿਲੀ ਵਾਰੀ ਇਹ ਇਸ ਤਰੀਕੇ ਨਾਲ ਗੱਲਬਾਤ ਕਰਨ ਲੱਗੇ ਹਾਂ ਤੇ ਉਮੀਦ ਹੈ ਕਿ ਪੰਜਾਬ ਦੇ ਲੋਕਾਂ ਨੂੰ ਤੇ ਹੋਰ ਲੋਕਾਂ ਨੂੰ ਇਹਨਾਂ ਦਾ ਜਿਹੜੀ ਮਦਦ ਮਿਲੇਗੀ। ਤੇ ਮੈਂ ਗੱਲ ਕਰਦਾ ਕਿ ਹੁਣ ਮੈਡਮ ਜਿਹੜੀ ਆਪਣੀ ਗੱਲ ਖੁਦ ਕਰਨਗੇ। ਧੰਨਵਾਦ।
Thank you Satnam ਜੀ। ਸਭ ਤੋਂ ਪਹਿਲਾਂ ਮੈਂ ਰਜਿੰਦਰ ਟੱਗਰ ਸਾਹਿਬ, ਜੋ PUNJAB DASTAVEZ channel ਦੇ ਹਨ, ਉਹਨਾਂ ਨੂੰ ਹੋਰ ਪੰਜਾਬ ਏਜੰਡਾ ਫੋਰਮ ਨੂੰ thanks ਕਰਦੀ ਹਾਂ ਜੋ ਤੁਸੀਂ ਸਾਨੂੰ ਓਪਰਚੁਨਿਟੀ ਦਿੱਤੀ ਹੈ ਅਸੀਂ ਇੱਥੇ ਆ ਕੇ ਚੰਡੀਗੜ੍ਹ ਵਿੱਚ ਤੇ ਮੀਡੀਆ ਨਾਲ ਗੱਲ ਕਰੀਏ ਤੇ ਹੋਪਫੁਲੀ ਜਿਹੜੇ ਪੰਜਾਬ ਦੇ ਪੇਰੈਂਟਸ ਹਨ, ਬੱਚੇ, ਯੂਥ ਹਨ ਜੋ ਪਲਾਨ ਕਰ ਰਹੇ ਹਨ ਕੈਨੇਡਾ ਜਾਣ ਵਾਸਤੇ, ਤੇ ਉਹਨਾਂ ਨੂੰ ਇੱਕ ਮੈਸੇਜ ਜਾਏ ਕਿ ਕੈਨੇਡਾ ਵਿੱਚ ਕੀ ਹੋ ਰਿਹਾ ਹੈ, ਕਿਸ ਤਰ੍ਹਾਂ ਦੇ ਹਾਲਾਤ ਹਨ, ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਹਨ ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ, ਹੋਰ ਜਿਹੜੇ ਜਾਣ ਵਾਲੇ ਹਨ ਬੱਚੇ ਇੱਧਰੋਂ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰ ਸਕਦੇ ਹਾਂ। ਮੇਰਾ ਨਾਮ ਸੁੰਦਰ ਸਿੰਘ ਹੈ, ਜਿਸ ਤਰ੍ਹਾਂ ਸਤਨਾਮ ਸਿੰਘ ਜੀ ਨੇ ਦੱਸਿਆ। ਮੈਂ ਪਟਨਾ ਸਾਹਿਬ ਵਿੱਚ ਪੈਦਾ ਹੋਈ ਸੀ ਤੇ ਮੈਨੂੰ ਇੰਟਰਸਟ ਹੈ ਸਿੱਖ ਹਿਸਟਰੀ ਵਿੱਚ, ਮਿਊਜ਼ੀਕਲ ਸ਼ਬਦ ਹਨ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ, ਤੇ ਪਟਨਾ ਸਾਹਿਬ ਤਖਤ ਸਾਹਿਬ ਵਿੱਚ ਆਸਾ ਦੀ ਵਾਰ ਦਾ ਕੀਰਤਨ ਬੜੀ ਛੋਟੀ ਉਮਰ ਤੋਂ ਕਰਦੀ ਸਾਂ। ਉੱਥੇ ਭਾਈ ਜੋਗਿੰਦਰ ਸਿੰਘ ਜੀ ਸਨ ਜੋ ਤਖਤ ਦੇ ਰਾਗੀ, ਤਖਤ ਸਾਹਿਬ ਦੇ ਰਾਗੀ ਸਨ, ਜੋ ਭਾਈ ਸੰਤਾ ਸਿੰਘ ਜੀ ਨਾਲ ਕੀਰਤਨ ਕਰਦੇ ਰਹੇ ਹਨ, ਉਹ ਸਾਨੂੰ ਕੀਰਤਨ ਸਿਖਾਉਂਦੇ ਸੀ ਤੇ ਅਸੀਂ ਉੱਥੇ ਗੁਰਦੁਆਰੇ ਵਿੱਚ ਕਾਫੀ ਐਕਟਿਵ ਸਾਂ। ਮੇਰੀ ਉਮਰ ਸੀ 16 ਸਾਲ ਦੀ ਜਦੋਂ ਅਸੀਂ ਕੈਨੇਡਾ ਮੂਵ ਕਰ ਗਏ ਤੇ ਉੱਥੇ ਮੈਨੂੰ ਕੈਨੇਡਾ ਗਏ ਹੁਣ 52 ਇਅਰਸ ਤੋਂ ਜ਼ਿਆਦਾ ਹੋ ਗਏ ਹਨ। ਮੈਂ ਇੱਕ ਐਗਜ਼ੀਕਿਊਟਿਵ ਡਾਇਰੈਕਟਰ ਹਾਂ ਇੱਕ NGO ਦੀ, ਜਿਸ ਤਰ੍ਹਾਂ ਸਤਨਾਮ ਜੀ ਨੇ ਦੱਸਿਆ ਹੈ। ਆਰਗੇਨਾਈਜੇਸ਼ਨ ਦਾ ਨਾਮ ਹੈ ਐਲਸਪੈਥ ਹੇਵਰਥ ਸੈਂਟਰ ਫਾਰ ਵਿਮਨ। ਇਹ ਆਰਗੇਨਾਈਜੇਸ਼ਨ 33 ਇਅਰਸ ਓਲਡ ਹੈ। ਮੈਂ ਇਸ ਆਰਗੇਨਾਈਜੇਸ਼ਨ ਨੂੰ ਜੁਆਇਨ ਕੀਤਾ ਸੀ 2005 ਵਿੱਚ ਤੇ ਇਸ ਆਰਗੇਨਾਈਜੇਸ਼ਨ ਵਿੱਚ ਸੈਟਲਮੈਂਟ ਸਰਵਿਸਿਜ਼ ਦਿੱਤੀਆਂ ਜਾਂਦੀਆਂ ਜਿਹੜੇ ਰੈਫਿਊਜੀਜ਼ ਹਨ, ਇਮੀਗ੍ਰੈਂਟਸ ਹਨ, ਨਿਊ ਕਮਰਸ ਹਨ ਜੋ ਕੈਨੇਡਾ ਵਿੱਚ ਆਉਂਦੇ ਹਨ, ਉਹਨਾਂ ਨੂੰ ਅਸੀਂ ਹੈਲਪ ਕਰਦੇ ਹਾਂ ਤਾਂ ਕਿ ਉਹਨਾਂ ਦੀ ਜਿਹੜੀ ਸੈਟਲਮੈਂਟ ਹੈ ਉਹ ਥੋੜ੍ਹੀ ਆਸਾਨ ਹੋ ਜਾਏ। ਤੇ ਜਦੋਂ ਇਨਸਾਨ ਸੈਟਲ ਕਰਦਾ ਹੈ ਦੂਸਰੀ ਕੰਟਰੀ 'ਚ, ਉਸ ਕੋਲ ਹਜ਼ਾਰਾਂ ਤਰ੍ਹਾਂ ਦੇ ਸਵਾਲ ਹੁੰਦੇ ਹਨ ਤੇ ਕੋਈ ਜਵਾਬ ਦੇਣ ਵਾਲਾ ਹੋਏ। ਜੇ ਸੈਂਟਰ ਹੈ, ਇੱਕ ਵਨ ਸਟਾਪ ਸੈਂਟਰ ਹੈ ਜਿੱਥੇ ਆ ਕੇ ਲੋਕ ਆਪਣੇ ਡਾਕੂਮੈਂਟਸ ਭਰ ਸਕਦੇ ਹਨ। ਜੇ ਇੰਗਲਿਸ਼ ਨਹੀਂ ਬੋਲ ਸਕਦੇ ਤੇ ਅਸੀਂ ਹੈਲਪ ਕਰਦੇ ਹਾਂ ਉਹਨਾਂ ਨੂੰ ਗਵਰਨਮੈਂਟ ਨਾਲ ਕਨੈਕਟ ਕਰਨ ਵਾਸਤੇ, ਤੇ ਉਹਨਾਂ ਨੂੰ ਹੈਲਥ ਕਾਰਡ ਚਾਹੀਦਾ ਹੁੰਦਾ ਹੈ ਜਾਂ ਪੈਨਸ਼ਨ ਦੀ ਜ਼ਰੂਰਤ ਹੁੰਦੀ ਹੈ ਕਿਸੇ ਵੇਲੇ। ਤੇ ਅਸੀਂ ਜਿਹੜੀ ਔਰਤਾਂ ਹਨ ਉਹਨਾਂ ਨੂੰ ਵੀ ਹੈਲਪ ਕਰਦੇ ਹਾਂ, ਜਿਸ ਤਰ੍ਹਾਂ ਔਰਤਾਂ ਜੋ ਡੋਮੈਸਟਿਕ ਵਾਇਲੈਂਸ ਫੇਸ ਕਰਦੀਆਂ ਹਨ। ਹੋਰ ਸਾਡੇ ਪ੍ਰੋਗਰਾਮ ਕਾਫੀ ਸਕਸੈਸਫੁਲ ਹਨ ਸੀਨੀਅਰਸ ਵਾਸਤੇ, ਓਕੇ। ਤੇ ਸੀਨੀਅਰਸ ਦੇ ਪ੍ਰੋਗਰਾਮ ਹੈ ਜੋ ਫਿਜ਼ੀਕਲ ਹੋਰ ਮੈਂਟਲ ਹੈਲਥ ਰਿਲੇਟਡ ਪ੍ਰੋਗਰਾਮ ਹੁੰਦੇ ਹਨ, ਤਾਂ ਕਿ ਇਹ ਸੀਨੀਅਰਸ ਐਕਟਿਵ ਰਹਿਣ ਕਮਿਊਨਿਟੀ ਵਿੱਚ ਤੇ ਇੰਗੇਜ ਰਹਿੰਦੇ ਹਨ। ਸਾਰੇ ਸਰਵਿਸਿਜ਼ ਸਾਡੇ ਫ੍ਰੀ ਹਨ। ਸਾਡੇ ਕੋਲ ਇੱਕ ਸੋਸ਼ਲ ਐਂਟਰਪ੍ਰਾਈਜ਼ ਵੀ ਹੈ, ਅਸੀਂ ਇੱਕ ਛੋਟਾ ਜਿਹਾ ਬਿਜ਼ਨਸ ਵੀ ਕਰਦੇ ਹਾਂ। ਸਰਵਿਸਿਜ਼ ਫ੍ਰੀ ਹਨ, ਪਰ ਇਹ ਜਿਹੜਾ ਸੋਸ਼ਲ ਐਂਟਰਪ੍ਰਾਈਜ਼ ਹੈ, ਇਹ ਲੈਂਗੁਏਜ ਸਰਵਿਸ ਪ੍ਰੋਵਾਈਡ ਕਰਦਾ ਹੈ ਜਿਹੜੇ ਵੱਡੇ ਵੱਡੇ ਹਸਪੀਟਲਸ ਹਨ ਟੋਰਾਂਟੋ ਵਿੱਚ। ਤੇ ਸਾਡੇ ਕੋਲ 850 ਫ੍ਰੀਲਾਂਸ ਇੰਟਰਪ੍ਰੀਟਰਸ ਹਨ ਜੋ 110 ਲੈਂਗੁਏਜਸ ਬੋਲਦੇ ਹਨ। ਇੱਕ ਸਾਲ ਵਿੱਚ ਅਸੀਂ ਤਕਰੀਬਨ 4000 ਬੰਦਿਆਂ ਦੇ ਲਾਈਫ ਵਿੱਚ ਇੰਪੈਕਟ ਪਾਉਂਦੇ ਹਾਂ, ਗੁੱਡ ਇੰਪੈਕਟ, ਤਾਂ ਕਿ ਉਹਨਾਂ ਦੀ ਜਿਹੜੀ ਲਾਈਫ ਹੈ ਥੋੜ੍ਹੀ ਜਿਹੀ ਈਜ਼ੀ ਹੋ ਜਾਏ। ਸੋ ਜਿਸ ਤਰ੍ਹਾਂ ਸਤਨਾਮ ਜੀ ਨੇ ਦੱਸਿਆ ਹੈ ਕਿ ਜੋ ਆਰਗੇਨਾਈਜੇਸ਼ਨ ਹੈ, ਇਸ ਦਾ ਨਾਂ ਐਲਸਪੈਥ ਹੇਵਰਡ ਸੈਂਟਰ ਹੈ। ਇਹ ਨਾਂ ਦਿੱਤਾ ਗਿਆ ਸੀ, ਔਰਤ ਸੀ, ਅੰਗਰੇਜ਼ ਔਰਤ ਸੀ ਜੋ ਹਿੰਦੁਸਤਾਨ ਵਿੱਚ ਪੈਦਾ ਹੋਈ, ਇੰਗਲੈਂਡ ਵਿੱਚ ਪੜ੍ਹੀ ਤੇ ਫਿਰ ਉੱਥੇ ਯਾਰਕ ਯੂਨੀਵਰਸਿਟੀ ਵਿੱਚ ਟੋਰਾਂਟੋ ਪੜ੍ਹਾਉਂਦੀ ਰਹੀ ਹੈ। ਉਸਨੇ ਰਿਅਲਾਈਜ਼ ਕੀਤਾ ਕਿ ਇੱਥੇ ਜਿਹੜੀ ਔਰਤਾਂ ਆ ਰਹੀਆਂ ਪੰਜਾਬ ਤੋਂ, ਉਹ ਇੱਥੇ ਸੈਟਲ ਨਹੀਂ ਕਰ ਪਾ ਰਹੀਆਂ ਤੇ ਕੁਛ ਕੀਤਾ ਜਾਏ। ਤੇ ਫਿਰ ਉਹਨਾਂ ਵਾਲੰਟੀਅਰ ਸਾਰੇ ਇਕੱਠੇ ਕੀਤੇ। ਫਿਰ ਜਦੋਂ ਔਰਤਾਂ ਲਈ ਪ੍ਰੋਗਰਾਮ ਚਾਲੂ ਕੀਤਾ, ਫਿਰ ਉਸਨੇ ਰਿਅਲਾਈਜ਼ ਕੀਤਾ ਕਿ ਤੇ ਸੀਨੀਅਰਸ ਹਨ ਜੋ ਆਈਸੋਲੇਟਿਡ ਫੀਲ ਕਰ ਰਹੇ ਹਨ, ਉਹਨਾਂ ਕਿਉਂਕਿ ਲੈਂਗੁਏਜ ਬੈਰੀਅਰਸ ਹਨ, ਕਲਚਰਲ ਬੈਰੀਅਰਸ ਹਨ, ਤੇ ਉੱਥੇ ਕੋਈ ਉਹਨਾਂ ਦਾ ਹੈ ਨਹੀਂ ਹੈ ਸਾਥੀ ਜਿਨ੍ਹਾਂ ਨਾਲ ਗੱਲ ਕਰ ਸਕਣ, ਕੰਪੈਨੀਅਨਸ਼ਿਪ ਨਹੀਂ ਹੈ। ਫਿਰ ਸੀਨੀਅਰਸ ਦਾ ਵੀ ਪ੍ਰੋਗਰਾਮ ਚਾਲੂ ਹੋ ਗਿਆ। ਸੋ ਜੋ ਆਰਗੇਨਾਈਜੇਸ਼ਨ ਉਹ ਕਾਫੀ ਇਵੋਲਵ ਕਰ ਗਈ ਹੈ 33 ਇਅਰਸ ਵਿੱਚ। ਤੇ ਹੁਣ ਪ੍ਰੋਗਰਾਮ ਸਿਰਫ ਔਰਤਾਂ ਲਈ ਨਹੀਂ ਹੈ, ਲੜਕੀਆਂ ਲਈ ਹੈ, ਲੜਕਿਆਂ ਲਈ ਹੈ, ਫੈਮਲੀਜ਼ ਲਈ ਹੈ। ਸੋ ਇਹ ਪ੍ਰੋਗਰਾਮ ਹੁਣ ਕਾਫੀ ਸਟਰੈਂਥਨ ਹੋ ਗਿਆ ਹੈ ਔਰ ਸਿਰਫ ਪੰਜਾਬੀ ਜਾਂ ਇੰਡੀਅਨ ਲੋਕਾਂ ਦੇ ਲਈ ਨਹੀਂ, ਬਹੁਤ ਲੋਕ ਆਉਂਦੇ ਹਨ ਸਾਰੇ ਦੁਨੀਆ ਤੋਂ, ਤਰ੍ਹਾਂ ਤਰ੍ਹਾਂ ਦੇ ਨਿਊ ਕਮਰਸ ਜਾਂ ਇਮੀਗ੍ਰੈਂਟਸ ਆਉਂਦੇ ਨੇ ਉੱਥੇ ਸਰਵਿਸਿਜ਼ ਲੈਣ ਵਾਸਤੇ। ਐਲਸਪੈਥ ਹੇਵਰਡ ਸੈਂਟਰ ਇੱਕ ਲੰਬਾ ਨਾਂ ਹੈ ਇਸ ਆਰਗੇਨਾਈਜੇਸ਼ਨ ਦਾ। ਇਸ ਦੀ ਜਿਹੜਾ ਐਕਰੋਨਿਮ ਹੈ, ਜਿਸ ਨਾਲ ਉਹ commonly it is known as EHCW. So Elspeth Hayward Center ਨੇ EHCW ਕਰਕੇ ਵੀ ਲੋਕ ਬੁਲਾਉਂਦੇ ਹਨ। ਇੱਕ ਨੇਪਾਲੀ ਲੜਕੀ ਮੇਰੇ ਕੋਲ ਆਈ ਆਫਿਸ ਵਿੱਚ ਤੇ ਉਹ ਬੋਲੀ, ਮੈਂ ਵਾਲੰਟੀਅਰ ਕੰਮ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ। ਤੇ ਬੋਲੀ ਕਿ ਬੜਾ ਜ਼ਰੂਰੀ ਹੈ ਮੇਰੇ ਲਈ ਇੱਥੇ ਵਾਲੰਟੀਅਰ ਕਰਨਾ, ਤੇ ਬੜੀ ਪੈਸ਼ਨੇਟ ਸੀ। ਤੇ ਮੈਂ ਉਸਨੂੰ ਪੁੱਛਿਆ ਕਿ ਕਿਉਂ, ਇੱਥੇ ਕਿਉਂ ਕਰਨਾ ਚਾਹੁੰਦੀ ਹੈ ਵਾਲੰਟੀਅਰ ਕੰਮ? ਉਹ ਬੋਲੀ ਕਿ ਸੁੰਦਰ ਜੀ, ਮੈਂ ਜਿੱਥੇ ਰਹਿੰਦੀ ਸਾਂ ਪਹਿਲਾਂ, ਉੱਥੇ ਜਿਹੜਾ ਹਾਲਾਤ ਸਨ ਉਹ ਬਹੁਤ ਬੁਰੇ ਸਨ। ਉੱਥੇ ਲੜਕੇ ਲੜਕੀਆਂ ਇਕੱਠੇ ਰਹਿੰਦੇ ਸੀ ਤੇ ਲੜਕੀਆਂ ਖਾਸ ਕਰਕੇ ਕੰਪਲੇਨ ਕਰਦੀਆਂ ਸਨ ਕਿ ਸਾਡੇ ਕੋਲ ਪੈਸਾ ਨਹੀਂ ਹੈ, ਜੌਬਸ ਨਹੀਂ ਹੈ, ਅਸੀਂ ਕੀ ਕਰੀਏ? ਤੇ ਉਹ ਅਚਾਨਕ ਉਹ ਕੁੜੀਆਂ ਚੁੱਪ ਹੋ ਗਈਆਂ। ਸ਼ਾਮ ਨੂੰ ਇੱਕ ਪਿਕਅਪ ਟਰੱਕ ਆਉਂਦਾ ਸੀ, ਲੜਕੀਆਂ ਨੂੰ ਪਿਕਅਪ ਕਰਕੇ ਤੇ ਲੈ ਜਾਂਦਾ ਸੀ। ਸਵੇਰੇ ਉਹ ਕੁੜੀਆਂ ਨੂੰ ਛੱਡ ਜਾਂਦਾ ਸੀ ਤੇ ਕੁੜੀਆਂ ਘਰ ਆ ਕੇ ਸੋ ਜਾਂਦੀਆਂ ਸਨ, ਕੁਛ ਨਹੀਂ ਬੋਲਦੀਆਂ ਸਨ। ਤੇ ਇਸ ਨੇਪਾਲੀ ਲੜਕੀ ਨੇ ਉਹ ਕੁੜੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਪਤਾ ਕਰਨਾ ਚਾਹੁੰਦੀ ਸੀ ਕਿ ਕੰਮ ਕਿੱਥੇ ਕਰਦੀਆਂ, ਕਿੱਥੇ ਜਾਂਦੀਆਂ ਰਾਤ ਨੂੰ। ਤੇ ਉਹ ਲੜਕੀਆਂ ਲੜ ਪੈਂਦੀਆਂ ਸਨ ਇਸ ਦੇ ਨਾਲ ਤੇ ਇਸ ਨੂੰ ਚੁੱਪ ਕਰਾ ਦਿੰਦੀਆਂ ਸਨ। ਤੇ ਇਹ ਬਾਰ-ਬਾਰ ਚੱਲਦਾ ਰਿਹਾ ਤੇ ਉਹ ਮਾਹੌਲ ਦੇਖ ਕੇ ਉਹ ਬੜੀ ਦੁਖੀ ਹੋ ਗਈ। ਤੇ ਉਹ ਕੁੜੀਆਂ ਬੋਲਦੀਆਂ ਰਹੀਆਂ ਕਿ ਹਾਂ, ਸਾਨੂੰ ਪੈਸਾ ਆ ਰਿਹਾ, ਹੁਣ ਫਿਕਰ ਕਰਨ ਦੀ ਜ਼ਰੂਰਤ ਨਹੀਂ। ਮੈਂ ਪੁੱਛਿਆ, ਮੈਂ ਕਿਹਾ, ਤੂੰ ਆਪਣੇ ਅੱਖਾਂ ਨਾਲ ਦੇਖਿਆ ਕਿ ਪੈਸਾ ਆ ਰਿਹਾ, ਕੰਮ ਕਰਦੀਆਂ ਨੇ ਕੁੜੀਆਂ? ਤੂੰ ਬੋਲਦੀ ਕਿ ਨਹੀਂ, ਹਾਲਾਤ ਉਹਨਾਂ ਦੀ ਉਸੇ ਤਰ੍ਹਾਂ ਬੁਰੀ ਸੀ ਤੇ ਸ਼ਾਮ ਨੂੰ ਚਲੇ ਜਾਂਦੀਆਂ ਸਨ ਤੇ ਸਵੇਰੇ ਵਾਪਸ ਆਉਣਾ, ਕੋਈ ਟਰੱਕ ਆਉਂਦਾ ਸੀ, ਉਹ ਛੱਡ ਜਾਂਦਾ ਸੀ ਇਹਨਾਂ ਨੂੰ। ਤੇ ਮੈਨੂੰ ਸ਼ੱਕ ਪੈਂਦਾ ਹੈ ਕਿ ਇੱਥੇ ਹਿਊਮਨ ਟ੍ਰੈਫਿਕਿੰਗ ਹੋ ਰਿਹਾ ਤੇ ਤੁਹਾਡੇ ਕੋਲ ਲੜਕੀਆਂ ਆਉਂਦੀਆਂ ਹਨ, ਉਹ ਵਲਨਰੇਬਲ ਹਨ, ਉਹ ਐਟ ਰਿਸਕ ਹਨ। ਇਸ ਕਰਕੇ ਮੈਂ ਇਨ ਲੜਕੀਆਂ ਦੇ ਹਾਲਾਤ ਸਮਝਦੀ ਹਾਂ, ਇਸ ਕਰਕੇ ਮੈਂ ਇਹਨਾਂ ਨੂੰ ਹੈਲਪ ਕਰ ਸਕਦੀ ਹਾਂ। ਸੋ ਲੜਕੀ ਸਾਡੇ ਨਾਲ ਜੁੜੀ ਹੋਈ ਹੈ ਤੇ ਸਾਨੂੰ ਉਹ ਹੈਲਪ ਕਰਨ ਦੀ ਕੋਸ਼ਿਸ਼ ਕਰਦੀ ਹੈ ਪੂਰੀ। ਤੇ ਸਟੂਡੈਂਟ ਪਲੇਸਮੈਂਟਸ ਹੁੰਦਾ ਹੈ ਇੱਕ ਤਰ੍ਹਾਂ ਦਾ ਇੰਟਰਨਸ਼ਿਪ, ਤੇ ਜਿਹੜੇ ਬੱਚੇ ਸਕੂਲ ਜਾਂਦੇ ਹਨ, ਉਹ ਕੋਰਸਸ ਲੈਂਦੇ ਹਨ, ਤੇ ਕੋਰਸ ਦਾ ਇੱਕ ਰਿਕੁਆਇਰਮੈਂਟ ਹੁੰਦਾ ਹੈ ਕਿ ਇਹਨਾਂ ਨੂੰ ਸਟੂਡੈਂਟ ਪਲੇਸਮੈਂਟ ਕਰਨੀ ਪੈਂਦੀ ਹੈ, ਇੱਕ ਤਰ੍ਹਾਂ ਦੀ ਇੰਟਰਨਸ਼ਿਪ EMPLOYERS ਦੇ ਨਾਲ, 2 ਮਹੀਨੇ ਲਈ, 3 ਮਹੀਨੇ ਲਈ, 4 ਮਹੀਨੇ ਲਈ, ਕੁਝ ਕਈ ਘੰਟੇ ਹੁੰਦੇ ਹਨ ਜਿਸ ਨਾਲ ਇਹ ਬੱਚੇ ਸਿੱਖ ਲੈਂਦੇ ਹਨ ਕਿ EMPLOYERS ਦੀ ਐਕਸਪੈਕਟੇਸ਼ਨ ਕੀ ਹੈ, ਉਹਨਾਂ ਨੂੰ ਵਰਕ ਐਕਸਪੀਰੀਅੰਸ ਮਿਲ ਜਾਂਦਾ ਹੈ, ਦੇ ਬਿਕਮ ਸੀਜ਼ਨਡ ਕਿ ਕੈਨੇਡਾ ਵਿੱਚ ਕਿਸ ਤਰ੍ਹਾਂ ਕੰਮ ਹੁੰਦਾ ਹੈ। ਤੇ ਨਾਰਮਲੀ EHCW, ਸਾਡੀ ਆਰਗੇਨਾਈਜੇਸ਼ਨ, ਉਹ ਅਸੀਂ ਲਾਉਂਦੇ ਸੀ ਤਿੰਨ ਤੋਂ ਚਾਰ ਸਟੂਡੈਂਟ ਸਾਲ ਵਿੱਚ, ਜੋ ਯੂਨੀਵਰਸਿਟੀਜ਼ ਤੋਂ ਖਾਸ ਕਰਕੇ ਆਉਂਦੇ ਸੀ। ਅਸੀਂ we were very picky ਕਿ ਕਿਹੜੇ ਸਟੂਡੈਂਟਸ ਕਿਹੜੀ ਯੂਨੀਵਰਸਿਟੀ ਤੋਂ ਲੈਂਦੇ, ਤੇ ਅਸੀਂ ਟੌਪ ਨੌਚ ਸਟੂਡੈਂਟਸ ਲੈਂਦੇ ਰਹੇ ਹਾਂ। ਤੇ ਅਚਾਨਕ ਕੀ ਹੋਇਆ ਕਿ ਪਿਛਲੇ ਸਾਲ ਤੋਂ ਸਾਨੂੰ ਰੋਜ਼ਾਨਾ ਤਿੰਨ, ਚਾਰ, ਪੰਜ ਈਮੇਲਸ ਆਉਣੀਆਂ ਚਾਲੂ ਹੋ ਗਈਆਂ। ਤੇ ਸ਼ੁਰੂ ਤੇ ਅਸੀਂ ਬੋਲਦੇ ਰਹੇ ਕਿ ਨਹੀਂ, ਅਸੀਂ ਇਤਨੇ ਸਟੂਡੈਂਟ ਪਲੇਸਮੈਂਟਸ ਨਹੀਂ ਲੈ ਸਕਦੇ। ਫਿਰ ਇਹ ਲੜਕੀਆਂ ਸਾਡੇ ਆਫਿਸ ਵਿੱਚ ਆਉਂਦੀਆਂ ਰਹੀਆਂ ਤੇ ਉਹਨਾਂ ਨੂੰ ਬੋਲਣਾ ਕਿ ਸਾਨੂੰ ਸਟੂਡੈਂਟ ਪਲੇਸਮੈਂਟ ਦੀ ਜ਼ਰੂਰਤ ਹੈ ਤੇ ਕੋਈ EMPLOYER ਸਾਨੂੰ ਪਲੇਸ ਨਹੀਂ ਕਰ ਰਿਹਾ ਹੈ, ਤੇ ਅਗਰ ਸਾਨੂੰ ਪਲੇਸ ਨਹੀਂ ਕੀਤਾ ਜਾਏਗਾ ਤੇ ਸਾਨੂੰ ਕ੍ਰੈਡਿਟਸ ਨਹੀਂ ਮਿਲਣਗੇ ਤੇ ਅਸੀਂ ਆਪਣਾ ਕੋਰਸ ਨਹੀਂ ਕੰਪਲੀਟ ਕਰ ਸਕਦੇ। ਫਿਰ ਉਸ ਰਾਈਟ ਅਵੇ ਮੈਂ ਮੀਟਿੰਗ ਕੀਤੀ ਸਟਾਫ ਦੇ ਨਾਲ ਤੇ ਉਹਨਾਂ ਨੂੰ ਮੈਂ ਪੁੱਛਿਆ ਕਿ ਜ਼ਿਆਦਾ ਤੋਂ ਜ਼ਿਆਦਾ ਅਸੀਂ ਕਿਤਨੇ ਇੱਥੇ ਲੜਕੀਆਂ ਲੈ ਸਕਦੇ ਹਾਂ ਇਸ ਆਰਗੇਨਾਈਜੇਸ਼ਨ ਉਹਨਾਂ ਨੂੰ ਟ੍ਰੇਨ ਕਰਨ ਵਾਸਤੇ, ਤੇ ਤਾਂ ਕਿ ਉਹਨਾਂ ਨੂੰ ਵਰਕ ਐਕਸਪੀਰੀਅੰਸ ਮਿਲ ਜਾਏ ਤੇ ਆਪਣੇ ਕੋਰਸਸ ਕੰਪਲੀਟ ਕਰਕੇ ਸਕੂਲ ਤੋਂ ਬਾਹਰ ਨਿਕਲਣ।
ਤੇ ਫਿਰ ਅਸੀਂ ਇਕੁਅਲੀ ਮਿਲ ਕੇ ਇਹ ਫਿਰ ਡਿਸਾਈਡ ਕੀਤਾ ਕਿ ਅਸੀਂ 50 ਬੱਚੇ ਲੈ ਸਕਦੇ ਹਾਂ। ਤੇ ਜ਼ਿਆਦਾਤਰ ਬੱਚੇ ਸਾਰੇ ਸਾਰੇ ਇੰਡੀਆ ਦੇ ਹਨ ਤੇ ਜ਼ਿਆਦਾਤਰ ਪੰਜਾਬ ਦੇ ਬੱਚੇ ਹਨ। ਤੇ ਉਹ ਇਸ ਵਕਤ 50 ਸਟੂਡੈਂਟਸ ਹਨ ਤੇ ਇਹ ਟਰਨਓਵਰ ਹੁੰਦਾ ਰਹਿੰਦਾ, ਕਿਉਂਕਿ ਆਪਣੇ ਜਦੋਂ ਘੰਟੇ ਪੂਰੇ ਕਰ ਲੈਂਦੇ ਹਨ, ਫਿਰ ਇਹ ਆਪਣੇ ਕੋਰਸਸ ਖਤਮ ਕਰਕੇ ਦੇ ਮੂਵ ਔਨ। ਜੋ ਫੈਮਿਲੀਜ਼ ਪੰਜਾਬ ਵਿੱਚ ਹਨ, ਡਿਮਾਂਡ ਕਰਦੀਆਂ ਹਨ ਕਿ ਤੁਸੀਂ ਪੈਸੇ ਜਲਦੀ ਜਲਦੀ ਭੇਜੋ, ਮੈਂ ਤੇਰੇ ਕਾਰਨ ਲੋਨ ਲਿੱਤਾ ਹੋਇਆ ਤੇ ਲੋਨ ਪੇ ਬੈਕ ਕਰਨਾ। ਤੋ ਬੱਚੇ ਜਿਹੜੇ ਹਨ, ਉਹ ਘਬਰਾ ਜਾਂਦੇ ਹਨ ਤੇ ਉਹਨਾਂ ਦੀ ਜਿਹੜੀ ਬੈਲੈਂਸ ਹੁੰਦੀ ਲਾਈਫ ਦੀ ਨਾ, ਉਹ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ। ਤੇ ਉਸੇ ਕਾਰਨ ਕੀ ਹੁੰਦਾ ਹੈ ਕਿ ਸਟ੍ਰੈਸਸ ਆ ਜਾਂਦੀਆਂ ਤੇ ਤਰ੍ਹਾਂ ਤਰ੍ਹਾਂ ਦੇ ਸਟ੍ਰੈਸਸ ਹੋ ਜਾਂਦੇ ਹਨ। ਬੱਚੇ ਮੈਂਟਲੀ, ਫਿਜ਼ੀਕਲੀ ਹਰਟ ਹੁੰਦੇ ਹਨ ਤੇ ਮੈਡੀਕਲੀ ਡਿਪਰੈਸ਼ਨ ਹੋ ਜਾਂਦੀ ਉਹਨਾਂ ਨੂੰ ਤੇ ਬੱਚੇ ਕਨਫਿਊਜ਼ਡ ਹੋ ਜਾਂਦੇ ਹਨ। ਮਗਰ ਜਦੋਂ ਕਮਿਊਨਿਟੀ ਸੈਂਟਰਸ ਹੁੰਦੀਆਂ ਹਨ, ਅਗਰ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਤਾ ਹੋਏ ਕਿ ਜਦੋਂ ਹੈਲਪ ਦੀ ਜ਼ਰੂਰਤ ਹੈ, ਉਹ ਕਮਿਊਨਿਟੀ ਸੈਂਟਰ 'ਚ ਆ ਸਕਦੇ ਹਨ ਤੇ ਗੱਲ ਕਰਨ, ਕੋਈ ਸੁਣਨ ਵਾਲਾ ਹੈ ਉਹਨਾਂ ਦੀ ਤਕਲੀਫਾਂ। ਅਸੀਂ ਐਡਵਾਈਸ ਦੇ ਸਕਦੇ ਹਾਂ, ਅਸੀਂ ਉਹਨਾਂ ਨੂੰ ਸਪੋਰਟ ਦੇ ਸਕਦੇ ਹਾਂ, ਅਸੀਂ ਇੱਕ ਤਰ੍ਹਾਂ ਦੇ ਉਹਨਾਂ ਦੇ ਮਾਂ ਬਾਪ ਹਾਂ। ਉੱਥੇ ਸਟੂਡੈਂਟਸ ਨੂੰ ਸੁਣ ਕੇ ਉਹਨਾਂ ਨੂੰ ਇਮੋਸ਼ਨਲ ਸਪੋਰਟ ਦੇ ਸਕਦੇ ਹਾਂ ਤਾਂ ਕਿ ਉਹ ਮੈਂਟਲ ਡਿਪਰੈਸ਼ਨ ਵਿੱਚ ਨਾ ਜਾਣ। ਜੇ ਮੈਂਟਲ ਡਿਪਰੈਸ਼ਨ ਚਲੇ ਜਾਂਦੇ ਹਨ ਤੇ ਕੀ ਹੁੰਦਾ ਹੈ ਕਿ ਫਿਰ ਬੱਚੇ ਸੁਸਾਈਡ ਕਰਦੇ ਹਨ। ਸਟੂਡੈਂਟਸ ਆਉਂਦੇ ਰਹਿੰਦੇ ਹਨ ਪਰ ਜਗ੍ਹਾ ਨਹੀਂ ਰਹਿਣ ਵਾਸਤੇ, ਓਕੇ, ਰੈਂਟਲ ਜਗ੍ਹਾ ਨਹੀਂ। ਫਿਰ ਲੋਕਾਂ ਨੇ ਆਪਣੇ ਘਰ ਖੋਲ੍ਹੇ ਤੇ ਬੇਸਮੈਂਟ ਵਿੱਚ 17 18 ਬੱਚੇ ਬੈੱਡਸ ਲਗਾ ਦਿੱਤੇ। ਪਰ ਕੀ ਹੁੰਦਾ ਹੈ ਕਿ ਅਗਰ ਸਟੂਡੈਂਟ ਇੱਕ ਕਮਰਾ ਆਪਣਾ ਲਵੇ, ਰੈਂਟ ਕਰੇ, ਓਕੇ, ਤੇ ਸਟੂਡੈਂਟਸ ਹੋਰ ਆ ਜਾਂਦੇ ਨੇ, ਉੱਥੇ ਗੰਦ ਪਾਉਂਦੇ ਹਨ। ਤੇ ਇੱਕ ਐਗਜ਼ਾਮਪਲ ਸੀ ਜੋ ਨਿਊਜ਼ ਵਿੱਚ ਵੀ ਆ ਗਈ ਸੀ ਕਿ ਜਿਹੜਾ ਲੈਂਡਲੋਰਡ ਸੀ, ਇਹ ਦੂਰ ਰਹਿੰਦਾ ਸੀ, ਉਹਨਾਂ ਨੇ ਸਟੂਡੈਂਟਸ ਨੂੰ ਰੈਂਟ ਕਰਨਾ ਬੰਦ ਕਰ ਦਿੱਤਾ। ਉਸ ਦੇ ਨਾਲ ਹੋਰ ਕ੍ਰਾਈਸਿਸ ਵੱਧ ਗਈ। ਪਹਿਲਾਂ ਤੇ ਗਵਰਨਮੈਂਟ ਬੁਲਾਉਂਦੀ ਰਹੀ ਹੈ, half a million students ਇੱਥੇ ਆ ਰਹੇ ਹਨ, ਪਰ ਉਹਨਾਂ ਲਈ ਜਗ੍ਹਾ ਨਹੀਂ ਰਹਿਣ ਵਾਸਤੇ। ਔਰ ਉਸ ਦੇ ਉੱਪਰ ਜਿਨ੍ਹਾਂ ਕੋਲ ਜਗ੍ਹਾ ਹੈ ਵੀ ਹੈ, ਉਹ ਕਮਰੇ ਦੇ ਵੀ ਸਕਦੇ ਹਨ, ਉਹਨਾਂ ਨੇ ਦੇਣਾ ਬੰਦ ਕਰ ਦਿੱਤਾ ਕਿ ਸਟੂਡੈਂਟਸ ਫਿਰ ਅਚਾਨਕ ਐਟ ਰਿਸਕ ਵਿੱਚ ਹੋ ਗਏ, ਹੋਮਲੈਸਨੈਸ। ਤੇ ਕਈ ਬਾਹਰ ਹਨ, ਛੋਟੇ ਛੋਟੇ ਟੈਂਟ ਲਗਾ ਕੇ ਆਪਣੇ ਉੱਥੇ ਸੌਂਦੇ ਰਹੇ ਗਰਮੀਆਂ 'ਚ। ਹੁਣ ਸਰਦੀ ਆ ਗਈ ਹੈ, ਇਸ ਵਕਤ ਉੱਥੇ ਟੈਂਪਰੇਚਰ -14 ਤੱਕ ਜਾ ਰਿਹਾ, ਤਾਂ ਕੀ ਕਰਨਗੇ? ਪ੍ਰੋਬਲਮ ਇੱਥੇ ਹੈ ਕਿ ਜਿਹੜੇ ਏਜੰਟਸ ਹਨ ਜੋ ਇੰਗਲਿਸ਼ ਟੈਸਟ ਲੈਂਦੇ ਹਨ ਸਟੂਡੈਂਟਸ ਦਾ, ਜੋ ਐਡਮਿਸ਼ਨ ਦਿੰਦੇ ਹਨ ਸਟੂਡੈਂਟਸ ਨੂੰ ਉੱਥੇ ਕੈਨੇਡਾ ਜਾਣ ਵਾਸਤੇ, ਉਹ ਇਨਫੋਰਮੇਸ਼ਨ ਜਿਹੜੀ ਕੈਨੇਡਾ ਦੇ ਬਾਰੇ ਦਿੰਦੇ ਹਨ, ਉਹ ਸਾਰੀ ਗਲਤ ਇਨਫੋਰਮੇਸ਼ਨ ਹੁੰਦੀ ਕਿ ਹਾਂ, ਕੈਨੇਡਾ ਜਾਓ, ਕੋਈ ਪ੍ਰੋਬਲਮ ਨਹੀਂ ਉੱਥੇ, ਸਭ ਕੁਝ ਠੀਕ ਹੋ ਜਾਏਗਾ, ਤੁਹਾਨੂੰ ਜੌਬ ਮਿਲ ਜਾਏਗੀ, ਤੁਸੀਂ ਸੈਟਲ ਹੋ ਜਾਓਗੇ, ਤੁਸੀਂ ਡਾਲਰ ਕਮਾਓਗੇ। ਤੇ ਉਹ ਹਾਲਾਤ ਬਿਲਕੁਲ ਉਸ ਤਰ੍ਹਾਂ ਨਹੀਂ ਹਨ। ਉੱਥੇ ਬੱਚਿਆਂ ਨੂੰ ਕਾਫੀ ਤਕਲੀਫਾਂ ਸਹਿਣੀਆਂ ਪੈਂਦੀਆਂ। ਸੋ ਕੀ ਹੁੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਹਨ ਤਾਂ ਜਿਹੜਾ ਬੱਚਾ ਹੈ ਨਾ, ਉਹ ਟੁੱਟ ਜਾਂਦਾ ਹੈ। ਤੇ ਕੋਈ ਆ ਕੇ ਆਪਣੀ ਦੋਸਤੀ ਦਿਖਾਏ ਤੇ ਉਹ ਬੱਚੇ, they fall into it. ਤੋ ਕੋਈ ਅਗਰ ਬੋਲੇ ਕਿ ਚੱਲ ਬਾਹਰ ਚੱਲ, let's have a drink, ਤੇ ਤੂੰ ਡਰਿੰਕ ਕਦੀ ਕੀਤਾ ਨਹੀਂ, ਨਹੀਂ ਕੀਤਾ, ਚਲੋ ਟਰਾਈ ਤੇ ਕਰ ਲੈ। ਉਹ ਕੀ ਹੁੰਦਾ ਹੈ, ਤੁਸੀਂ ਡਰੱਗਸ ਪਾ ਦਿੰਦੇ ਹਨ। ਓਕੇ, ਡਰਿੰਕ ਵਿੱਚ ਕੋਈ ਡਰੱਗ ਪਾ ਦਿੰਦੇ, ਐਸੇ ਡਰੱਗਸ ਹੁੰਦੇ ਨੇ ਕਿ ਇੱਕ ਵਾਰ ਤੁਸੀਂ ਲਾ ਲਓ ਤੇ ਤੁਹਾਨੂੰ ਐਡਿਕਸ਼ਨ ਹੋ ਜਾਂਦੀ ਹੈ। ਓਕੇ, ਸੋ ਫਿਰ ਉਹ ਬੱਚੇ ਜਦੋਂ ਇੱਕ ਐਡਿਕਸ਼ਨ ਹੋ ਜਾਂਦੀ ਹੈ, ਫਿਰ ਉਹ ਬੱਚਿਆਂ ਕੋਲੋਂ ਕੰਮ ਕਰਾਉਂਦੇ ਨੇ, ਕ੍ਰਿਮੀਨਲ ਐਕਟੀਵਿਟੀਜ਼। ਤੁਸੀਂ ਗੱਡੀਆਂ ਚੋਰੀ ਕਰੋ, ਜੇ ਗੱਡੀ ਚੋਰੀ ਕਰੋਗੇ ਤੁਹਾਨੂੰ ਇਤਨੇ ਹਜ਼ਾਰ ਡਾਲਰ ਮਿਲੇਗਾ। ਤਾਂ ਉਹ ਬੋਲਦੇ, ਓ ਓਕੇ, ਠੀਕ ਹੈ, ਅਗਰ ਇੱਕ ਗੱਡੀ ਚੋਰੀ ਕਰਨ ਦੇ ਸਾਨੂੰ $4000 ਮਿਲਦੇ ਹਨ ਤੇ ਅਸੀਂ ਕਿਉਂ ਨਾ ਕਰੀਏ। ਫਿਰ ਉਹਨਾਂ ਨੂੰ ਸਿਖਾਉਂਦੇ ਆ ਕਿ ਕਿਸ ਤਰ੍ਹਾਂ ਗੱਡੀਆਂ ਚੋਰੀ ਕਰਨੀ ਚਾਹੀਦੀਆਂ, ਤੇ ਬੱਚੇ ਸਿੱਖਦੇ ਹਨ। ਛੋਟੇ ਛੋਟੇ ਬੱਚੇ ਹਨ, 20 ਸਾਲ ਦੇ, 24 ਸਾਲ ਦੇ, 25 ਸਾਲ ਦੇ, 35 ਸਾਲ ਦੇ ਵੀ ਕੁਛ ਹਨ ਵਿੱਚ। ਇਹ ਗੱਡੀਆਂ ਚੋਰੀ ਕਰਦੇ ਹਨ। ਅਚਾਨਕ ਉੱਥੇ ਜਿਹੜੀ ਕਾਰ ਥੈਫਟ ਹੈ, ਇੱਕਦਮ ਰਾਈਜ਼ ਕਰ ਗਈ ਹੈ ਤੇ ਸਾਰੀ ਪੁਲਿਸ ਹੈ ਉਹ ਇੱਕਦਮ ਅਲਰਟ ਹੋ ਗਈ ਹੈ। ਕੁਝ ਬੱਚੇ ਸਾਡੇ ਹਨ, ਜਦੋਂ ਬੱਚਿਆਂ ਦੇ ਨਾਂ ਆਉਂਦੇ ਨੇ ਸਾਰੇ ਪੰਜਾਬ ਦੇ ਬੱਚੇ, ਤੇ ਉਹ ਬੜਾ ਫਿਰ ਦੇਖ ਕੇ ਦੁੱਖ ਲੱਗਦਾ ਹੈ ਕਿ ਕੀ ਕੀਤਾ ਜਾਏ। ਹੈਂਸ ਮੈਂ ਇੱਥੇ ਆਈ ਹਾਂ ਆਪਣੇ ਤੁਹਾਡੇ ਸਾਰਿਆਂ ਨਾਲ ਗੱਲ ਕਰਨ ਵਾਸਤੇ, ਪੇਰੈਂਟਸ ਨਾਲ ਗੱਲ ਕਰਨ ਵਾਸਤੇ, ਯੂਥ ਨਾਲ। ਇਸ ਕੰਮ ਵਿੱਚ ਨਾ ਪਓ। ਠੀਕ ਹੈ, ਸ਼ੋਰਟ ਰਨ ਵਿੱਚ ਤੁਹਾਨੂੰ ਪੈਸਾ ਮਿਲ ਜਾਂਦਾ ਹੈ ਅਚਾਨਕ, ਮਗਰ ਤੁਸੀਂ ਜੇਲ੍ਹ ਚਲੇ ਜਾਂਦੇ ਹੋ। ਇੱਕ ਵਾਰ ਰੈਕੋਰਡ ਵਿੱਚ ਚਲਾ ਗਿਆ ਕਿ ਤੁਸੀਂ ਕ੍ਰਿਮੀਨਲ ਐਕਟੀਵਿਟੀਜ਼ ਕੀਤੀਆਂ, ਕੈਨੇਡਾ ਵਿੱਚ ਜੌਬ ਮਿਲਣਾ ਬੜਾ ਮੁਸ਼ਕਲ ਹੋ ਜਾਂਦਾ। ਫਿਰ ਤੁਸੀਂ ਸਟਰਗਲ ਕਰਦੇ ਰਹਿੰਦੇ, ਸਾਰੀ ਉਮਰ ਸਟਰਗਲ ਕਰਦੇ ਹੋ। ਡਿਪੋਰਟੇਸ਼ਨ ਹੋ ਜਾਂਦੀ, ਤੁਹਾਨੂੰ ਘਰ ਭੇਜ ਦਿੰਦੇ ਨੇ ਇੱਥੇ, ਉਹ ਵਾਪਸ ਜਾਓ, ਤੁਹਾਡੀ ਲੋੜ ਨਹੀਂ ਹੈ। ਤੇ ਕਾਰ ਥੈਫਟਸ ਕੁਝ ਜਗ੍ਹਾ ਵਿੱਚ ਘੱਟ ਗਈਆਂ, ਕਿਤੇ ਪੁਲਿਸ ਅਲਰਟ ਹੋ ਗਈ ਹੈ ਤੇ ਉਹ ਬੱਚੇ ਡਰ ਗਏ। ਤੇ ਉੱਥੇ ਹਾਊਸ ਬ੍ਰੇਕ ਇਨ ਹੁੰਦੀਆਂ ਨੇ, ਕਿ ਘਰਾਂ ਵਿੱਚ ਚੋਰੀਆਂ ਚਾਲੂ ਹੋ ਗਈਆਂ। ਸੋ ਇਹ ਬੱਚੇ ਡਰੱਗਸ ਵਾਸਤੇ ਕੋਈ ਵੀ ਪੈਸਾ ਕਿਸੇ ਤਰ੍ਹਾਂ ਵੀ ਕਮਾ ਸਕਦੇ ਹਨ ਤੇ ਡਰੱਗ ਐਕਟੀਵਿਟੀਜ਼ ਵਿੱਚ ਪੈ ਜਾਂਦੇ ਹਨ। ਸੋ ਕੈਨੇਡਾ ਵਿੱਚ ਜਿਹੜੀ ਪਨਿਸ਼ਮੈਂਟ ਹੈ, ਉਹ ਬੜੀ ਸੌਫਟ ਹੈ। ਉੱਥੇ ਕੱਟੜ ਪਨਿਸ਼ਮੈਂਟ ਨਹੀਂ ਦਿੰਦੇ, ਸਜ਼ਾ ਨਹੀਂ ਦਿੰਦੇ। ਤੇ ਬੱਚੇ ਅਗਰ ਜੇਲ੍ਹ 'ਚ ਚਲੇ ਜਾਣ ਨਾ, ਤੇ ਉਹ ਫਿਰ ਬੇਲ ਵਿੱਚ ਵਾਪਸ, ਬੱਚੇ ਬੋਲਦੇ ਨੇ, ਬੇਲ, ਸਾਡੇ ਕੋਲ ਪੈਸਾ ਨਹੀਂ, ਕੀ ਕਰੀਏ, ਅਸੀਂ ਬਾਹਰ ਨਿਕਲਣਾ ਹੈ, ਅਸੀਂ ਨਵੇਂ ਆਏ, ਸਾਨੂੰ ਪਤਾ ਨਹੀਂ ਹੈ ਕਿ ਅਸੀਂ ਇਹ ਕਰਨਾ ਚਾਹੀਦਾ ਸੀ। ਉਹ ਜਿਸ ਤਰ੍ਹਾਂ ਬਾਹਰ ਨਿਕਲਦੇ ਨੇ, ਫਿਰ ਚੋਰੀਆਂ ਕਰਦੇ ਹਨ, ਫਿਰ ਉਹ ਵਾਪਸ ਚਲੇ ਜਾਂਦੇ ਨੇ ਜੇਲ੍ਹ ਵਿੱਚ, ਫਿਰ ਉਹ ਮਾਫੀਆਂ ਮੰਗਦੇ ਰਹਿੰਦੇ ਨੇ ਤੇ ਫਿਰ ਉਹ ਉਹਨਾਂ ਨੂੰ ਬਾਹਰ ਕੱਢਦੇ ਨੇ। ਮਗਰ ਠੀਕ ਹੈ, ਉੱਥੇ ਜਿਹੜਾ ਸਿਸਟਮ ਹੈ ਥੋੜ੍ਹਾ ਸੌਫਟ ਹੈ, ਮਗਰ ਬੱਚੇ ਦੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਂਦੀ ਹੈ, ਕਿਉਂਕਿ ਜੌਬਸ ਮਿਲਦੀਆਂ ਨਹੀਂ, US ਨਹੀਂ ਜਾ ਸਕਦੇ। ਰੈਕੋਰਡ ਚਲਾ ਗਿਆ ਇੱਕ ਵਾਰ ਕਿ ਬੱਚਾ ਕ੍ਰਿਮੀਨਲ ਹੈ, ਤੇ ਉਹ ਫਿਰ ਕਿਤੇ ਟਰੈਵਲ ਨਹੀਂ ਕਰ ਸਕਦਾ, ਟਰੈਵਲਿੰਗ ਬੈਨ ਹੋ ਜਾਂਦੀ ਹੈ ਉਸ ਵੇਲੇ, ਤੇ ਉਹ ਸਾਰੀ ਉਮਰ ਸਟਰਗਲ ਕਰਦਾ ਰਹਿੰਦਾ, ਉਹ ਸੈਟਲ ਨਹੀਂ ਹੋ ਸਕਦਾ। ਸੋ ਸ਼ੋਰਟ ਟਰਮ ਵਿੱਚ ਪੈਸਾ ਆ ਜਾਂਦਾ, ਪਰ ਲੌਂਗ ਟਰਮ ਵਿੱਚ ਉਸਦੀ ਜ਼ਿੰਦਗੀ ਬਿਲਕੁਲ ਬਰਬਾਦ ਹੋ ਜਾਂਦੀ। ਇਹ ਬੱਚਿਆਂ ਨੂੰ ਪਤਾ ਨਹੀਂ ਹੈ।
ਪਰ ਉੱਥੇ ਜਿਹੜੇ ਬੱਚੇ ਆਉਂਦੇ ਹਨ ਸਾਡੇ ਕੋਲ, ਉਹਨਾਂ ਨੂੰ ਅਸੀਂ ਸਿਖਾਉਂਦੇ ਹਾਂ ਕਿ ਇੱਥੇ ਆਪਣੀ ਕ੍ਰੈਡਿਟ ਰੇਟਿੰਗ ਕਿਸ ਤਰ੍ਹਾਂ ਵਧਾਓ। ਅਗਰ ਤੁਸੀਂ ਕ੍ਰੈਡਿਟ ਕਾਰਡ ਦੇ ਉੱਪਰ ਕੋਈ ਚੀਜ਼ ਖਰਚ ਕੀਤਾ ਤੇ ਉਹ ਇਮੀਡੀਏਟਲੀ ਕ੍ਰੈਡਿਟ ਕਾਰਡ ਪੇ ਕਰ ਦਿਓ, ਤਾਂ ਕਿ ਉਹ ਹਿਸਟਰੀ ਬਣ ਜਾਏ ਕਿ ਤੁਸੀਂ ਲੋਨ ਲੈਂਦੇ ਹੋ ਮਗਰ ਤੁਸੀਂ ਪੇ ਆਫ ਕਰ ਦਿੰਦੇ ਹੋ ਰਾਈਟ ਅਵੇ। ਉਸ ਦੇ ਨਾਲ ਜਦੋਂ ਬੱਚੇ ਸੈਟਲ ਕਰ ਜਾਂਦੇ ਨੇ, ਉਹਨਾਂ ਦੇ ਕੰਮ ਅੱਛੇ ਲੱਗ ਜਾਂਦੇ ਹਨ, ਫਿਰ ਉਹ ਫਿਰ ਗੱਡੀਆਂ ਲੈਣਾ ਚਾਹੁੰਦੇ ਨੇ, ਆਪਣਾ ਘਰ ਖਰੀਦਣਾ ਚਾਹੁੰਦੇ ਹਨ, ਤੇ ਉਹਨਾਂ ਲਈ ਫਿਰ ਮੋਰਗੇਜ ਜਾਂ ਕਾਰ ਲੋਨ ਲੈਣਾ ਆਸਾਨ ਹੋ ਜਾਂਦਾ ਹੈ। ਐਬੋਰਸ਼ਨ ਕਲੀਨਿਕਸ ਬਹੁਤ ਬਿਜ਼ੀ ਹੋ ਗਏ ਹਨ। ਡਾਕਟਰਸ ਬਹੁਤ ਕੰਸਰਨਡ ਹੈ ਕਿਉਂਕਿ ਹੁਣ 10-15 ਐਬੋਰਸ਼ਨ ਬੱਚੇ ਛੋਟੀ ਉਮਰ ਦੇ ਹਨ, 17, 18, 19, 20 ਸਾਲ ਦੇ ਬੱਚੇ ਵਾਰ ਵਾਰ ਆਉਂਦੇ ਹਨ ਐਬੋਰਸ਼ਨ ਕਰਾਉਣ ਵਾਸਤੇ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ ਬਿਲਕੁਲ। ਤੇ ਬੱਚੇ ਜਦੋਂ ਰਿਲੇਸ਼ਨਸ਼ਿਪ ਵਿੱਚ ਪੈ ਜਾਂਦੇ ਹਨ, ਫਿਰ ਉਹਨਾਂ ਦੇ ਵੀਡੀਓਜ਼ ਬਣਾ ਲੈਂਦੇ ਲੜਕੇ, ਓਕੇ, ਤੇ ਜੋ ਵੀਡੀਓਜ਼ ਬਣਾਉਂਦੇ ਹਨ ਤੇ ਫਿਰ ਉਹਦੀ ਕੁੜੀਆਂ ਨੂੰ ਸ਼ੱਕ ਪੈਂਦਾ ਕਿ ਬੰਦਾ ਠੀਕ ਨਹੀਂ ਹੈ, ਤਾਂ ਉਹ ਦੂਰ ਹੋਣ ਦੀ ਕੋਸ਼ਿਸ਼ ਕਰਦੀਆਂ। ਉਹ ਬੋਲਦੇ, "ਨਹੀਂ, ਤੇਰੀ ਫੈਮਿਲੀ ਦੇ ਬਾਰੇ ਸਾਨੂੰ ਪਤਾ ਹੈ, ਓਕੇ, ਤੇਰੀ ਵੀਡੀਓ ਸਾਡੇ ਕੋਲ ਹੈ ਤੇ we going to make it viral." ਤੇ ਉਹ ਕੁੜੀਆਂ ਡਰ ਜਾਂਦੀਆਂ ਤੇ ਫਿਰ ਡਰ ਕੇ ਫਿਰ ਉਸੀ ਚੱਕਰ ਵਿੱਚ ਫਸੀਆਂ ਰਹਿੰਦੀਆਂ। ਸੋ ਇਹ ਸਭ ਚੀਜ਼ਾਂ ਬੱਚਿਆਂ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਪੇਰੈਂਟਸ ਹਨ, ਖੁੱਲ੍ਹ ਕੇ ਆਪਣੇ ਬੱਚਿਆਂ ਨਾਲ ਗੱਲ ਕਰਨ, ਬੱਚਿਆਂ ਨੂੰ ਤਿਆਰ ਕਰ ਦੇਣ ਮੈਂਟਲੀ ਕਿ ਉੱਥੇ ਕੀ ਕੀ ਹੋ ਰਿਹਾ, ਤਾਂ ਕਿ ਜਦੋਂ ਇਹ ਇਸ ਤਰ੍ਹਾਂ ਦੀ ਤਕਲੀਫਾਂ ਫੇਸ ਕਰਦੇ ਹਨ ਬੱਚੇ, ਤੇ ਫਿਰ ਉਹਨਾਂ ਨੂੰ ਫਿਰ ਰਾਈਟ ਅਵੇ ਪਤਾ ਚੱਲ ਜਾਂਦਾ ਕਿ ਇੱਧਰੋਂ ਇਸ ਜਗ੍ਹਾ ਤੋਂ ਸਾਨੂੰ ਦੂਰ ਰਹਿਣਾ ਚਾਹੀਦਾ। ਸੋ ਪੇਰੈਂਟਸ, ਉਹਨਾਂ ਨੂੰ ਮੈਂ ਇਹ ਐਡਵਾਈਸ ਦੇਵਾਂਗੀ ਕਿ ਬੱਚਿਆਂ ਨੂੰ ਦੱਸ ਦੇਣ ਕਿ ਅਗਰ ਤਕਲੀਫਾਂ ਹਨ ਤਾਂ ਫਿਰ ਕਾਫੀ ਕਮਿਊਨਿਟੀ ਸੈਂਟਰਸ ਹਨ ਜਿੱਥੇ ਜਾ ਕੇ ਉਹ ਹੈਲਪ ਲੈ ਸਕਦੇ ਹਨ ਆਪਣੇ ਵਾਸਤੇ। ਤੇ ਇੱਕ ਵੱਡੀ ਅਪੀਲ ਹੈ ਇੱਥੇ ਜੋ ਮੈਂ ਅਕਾਲ ਤਖਤ ਸਾਹਿਬ ਨੂੰ ਦੇਣਾ ਚਾਹੁੰਦੀ ਹਾਂ ਕਿ ਉਹ ਇੰਟਰਵੀਨ ਕਰਨ, ਓਕੇ। ਸਾਨੂੰ ਸਾਰਿਆਂ ਨੂੰ ਇਹ ਪਤਾ ਹੈ ਕਿ ਫਾਈਨੈਂਸ਼ੀਅਲੀ ਸਾਊਂਡ ਹੈ ਅਕਾਲ ਤਖਤ, ਓਕੇ। ਜਿਹੜੇ ਬੱਚੇ ਉੱਥੇ ਜਾ ਰਹੇ ਹਨ, ਇਹ ਜਿਹੜੀ ਲੜਕੀਆਂ ਨੇ, ਸਾਡੀਆਂ ਬੇਟੀਆਂ ਹਨ, ਇਹ ਪੰਜਾਬ ਦੀਆਂ ਬੇਟੀਆਂ ਹਨ, ਓਕੇ। ਜਿਹੜੇ ਅਕਾਲ ਤਖਤ ਦੇ ਜਥੇਦਾਰ ਹਨ, ਇਹ ਉਹਨਾਂ ਦੀ ਬੇਟੀਆਂ ਹਨ, ਓਕੇ। ਅਗਰ ਬੱਚਿਆਂ ਨੂੰ ਉੱਥੇ ਤਕਲੀਫ ਹੈ, ਇੱਥੇ ਦੇ ਬਿਜ਼ਨਸਮੈਨ, ਬਿਜ਼ਨਸ ਪੀਪਲ, ਉਹਨਾਂ ਨੂੰ ਇਕੱਠਾ ਕਰੋ। ਜਿਹੜੇ ਇੱਥੇ ਦੇ ਇੰਟੈਲੈਕਚੁਅਲਸ ਹਨ, ਉਹਨਾਂ ਨੂੰ ਇਕੱਠਾ ਕਰੋ, ਓਕੇ। ਅਕਾਲ ਤਖਤ ਦੇ ਲੀਡਰਸ ਹਨ, ਉਹਨਾਂ ਨੂੰ ਇਕੱਠਾ ਕਰੋ ਤੇ ਉਹਨਾਂ ਨੂੰ ਦੱਸੋ, ਇਹ ਸਾਡੇ ਬੱਚੇ ਹਨ ਜੋ ਕੈਨੇਡਾ ਜਾ ਰਹੇ ਨੇ, ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਹੈਲਪ ਕਰੀਏ ਤਾਂ ਕਿ ਉੱਥੇ ਅੱਛੀ ਤਰ੍ਹਾਂ ਸੈਟਲ ਕਰ ਜਾਣ, ਓਕੇ। ਤੇ ਫਾਈਨੈਂਸ਼ੀਅਲ ਹੈਲਪ ਕਿਸ ਤਰ੍ਹਾਂ ਹੋ ਸਕਦੀ ਹੈ? ਸਕਾਲਰਸ਼ਿਪ ਦੇ ਥਰੂ ਹੋ ਸਕਦੀ ਹੈ। ਬੱਚੇ ਅਗਰ 2 ਸਾਲ ਉੱਥੇ ਪੜ੍ਹਨ, ਪੜ੍ਹਾਈ ਕਰ ਲੈਣ ਤੇ ਆਪਣਾ ਲੋਨ ਪੇ ਆਫ ਕਰਕੇ ਜਾਂ ਆਪਣਾ ਕੰਮ ਕਾਜ ਕਰਕੇ 2-3 ਸਾਲ ਦੇ ਅੰਦਰ ਅਗਰ ਉਹਨਾਂ ਨੂੰ ਪਰਮਨੈਂਟ ਰੈਜ਼ੀਡੈਂਟ ਸਟੇਟਸ ਮਿਲ ਜਾਂਦਾ ਹੈ, ਤੋ ਟ੍ਰੇਡ ਸਕਿੱਲਸ ਵਿੱਚ ਲੱਗ ਸਕਦੇ ਹਨ। Can you imagine, 5 ਸਾਲ ਦੇ ਅੰਦਰ, 10 ਸਾਲ ਦੇ ਅੰਦਰ ਸਾਰੇ ਆਪਣੇ ਪੰਜਾਬ ਦੇ ਬੱਚੇ ਤੇ ਟ੍ਰੇਡ ਸਕਿੱਲਸ ਵਿੱਚ ਲੱਗੇ ਹੋਣ? ਕੋਈ ਕਾਰਪੈਂਟਰ ਹੈ, ਕੋਈ ਪਲੰਬਰ ਹੈ, ਕੋਈ ਕੰਸਟਰਕਸ਼ਨ ਵਿੱਚ ਲੱਗਿਆ। ਉੱਥੇ ਦੇ ਜੋ ਟ੍ਰੇਡ ਸਕਿੱਲਸ ਇੱਕ ਤਰ੍ਹਾਂ ਦਾ ਪ੍ਰੋਫੈਸ਼ਨਲ ਹੈ, ਉਤਨੀ ਹੀ ਰਿਸਪੈਕਟ ਹੈ ਇੱਕ ਪ੍ਰੋਫੈਸ਼ਨਲ ਟ੍ਰੇਡ ਸਕਿੱਲਡ ਪੀਪਲ ਦੀ ਜਿਤਨੀ ਡਾਕਟਰਸ ਦੀ ਹੈ, ਜਿਤਨੀ ਲਾਇਰਸ ਦੀ ਹੈ, ਜਿਤਨੀ IT person ਦੀ ਹੈ, ਜਿਤਨੇ ਅਕਾਊਂਟੈਂਟਸ हैं। ਓਕੇ।